ਜੀ। ਤੇ ਚੰਗਾ ਪਸ਼ੂ ਬਾਈ ਜੀ। ਮਗਰ ਕੀ ਹੈ ਬਾਈ ਜੀ ਇਹਦੇ? ਮਗਰ ਕੱਟਾ ਬਾਈ ਜੀ। ਸ਼ਾਨਦਾਰ ਪਸ਼ੂ ਬਾਈ ਜੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਮੱਝ ਦੀ, ਦੁੱਧ ਵਾਲੀ ਮੱਝ ਹੈ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲਵਾਂਗੇ, ਤੁਹਾਡੇ ਤੱਕ ਕਰਾਂਗੇ ਸ਼ੇਅਰ ਬਾਈ ਜੀ। ਚੈੱਕ ਕਰੋ ਬਾਈ ਜੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਬਾਈ ਜੀ। ਤੇ ਆਪਾਂ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਬਾਕੀ ਬਾਈ ਜੀ ਦੁੱਧ ਵਾਲਾ ਪਸ਼ੂ ਹੈ ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ ਜੀ?
ਪਰਵਿੰਦਰ ਸਿੰਘ।
ਠੀਕ ਹੈ ਬਾਈ ਜੀ। ਤੇ ਪਿੰਡ ਕਿਹੜਾ ਪੈ ਜਾਂਦਾ ਵੀਰੇ?
ਪਿੰਡ ਰਾਜਪੁਰਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਪਸ਼ੂ ਤਾਂ ਵੀਰ ਚਾਰ ਲਿਆਂਦੇ ਸੀ।
ਠੀਕ ਹੈ ਬਾਈ, ਕੋਈ ਹੋਇਆ ਸੇਲ?
ਦੋ ਕੀ ਹੋਏ।
ਠੀਕ ਹੈ ਬਾਈ ਜੀ। ਗਾਹਕ ਹੈ ਵੈਸੇ ਅੱਜ?
ਗਾਹਕ ਘੱਟ ਹੈ।
ਠੀਕ ਹੈ ਬਾਈ ਜੀ। ਜਿਹੜੀ ਆਪਾਂ ਮੱਝ ਦਿਖਾਈ ਹੈ, ਕਿਹੜੇ ਸੂਈ ਸੂਈ ਹੈ ਬਾਈ ਇਹ?
ਇਹ ਤੀਜੇ ਸੂਈ ਹੈ।
ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਥੱਲੇ ਵੀਰੇ ਇਹਦੇ?
ਦੁੱਧ ਇਸ ਟਾਈਮ ਹੋਣਾ 14 ਕਿਲੋ।
ਅੱਛਾ, 14 ਲੀਟਰ ਹੈ ਬਾਈ ਜੀ। ਠੀਕ ਹੈ ਜੀ। ਤੇ ਮਗਰ ਬਾਈ ਜੀ ਇਹਦੇ?
ਕੱਟਾ ਹੈ।
ਮਗਰ ਕੱਟਾ, ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ ਜੀ?
ਮੁੱਲ ਇਹਦਾ 85,000।
ਅੱਛਾ ਜੀ। ਤੇ ਲਾਸਟ ਕਿੱਥੇ ਤੱਕ ਛੱਡ ਦੋਗੇ ਜੀ?
ਬਸ ਕੋਈ ਮਾਣ ਤਾਣ ਕਰਦਾ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਪਿੰਡ ਕਿਹੜਾ ਪੈ ਜਾਂਦਾ ਆਪਣਾ ਜੀ?
ਪਿੰਡ ਸ਼ਾਮਦੋ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਪਟਿਆਲਾ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਜੀ?
ਲਿਖ ਲਓ।
ਹਾਂਜੀ ਵੀਰੇ।
87288।
ਹਾਂਜੀ।
94711।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
87288 94711।
ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਹੈ ਬਾਈ ਜੀ ਆਪਣਾ ਜੀ?
ਹਾਂਜੀ, ਹਾਂਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਸਾਰੀਆਂ ਮੰਡੀਆਂ ਲਾਈਦੀਆਂ।
ਪੰਜਾਬ ਦੀ ਸਾਰੀ ਮੰਡੀ ਲਾਉਂਦੇ?
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ। ਜਿੱਕਣਾ ਘਰੇ ਫਿਰ ਪਸ਼ੂ ਹੁੰਦੇ ਆ ਆਪਣੇ ਜੀ?
ਹਾਂਜੀ, ਹਾਂਜੀ।
ਕਿਸੇ ਨੇ ਫੋਨ ਕਰਕੇ ਆਉਣਾ ਹੋਵੇ, ਆ ਸਕਦਾ ਵੀਰੇ?
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ। ਬਾਈਆਂ ਕੋਲੇ ਜੀ, ਉਹਦੇ ਬਾਰੇ ਵੀ ਆਪਾਂ ਪੂਰੀ ਜਾਣਕਾਰੀ ਲੈਂਦੇ ਆ ਜੀ। ਇਹੀ ਹੈ ਵੀਰੇ? ਤੇ ਇਹ ਵੀ ਚੰਗਾ ਬਾਈ ਜੀ। ਤੇ ਇਧਰ ਨੂੰ ਕਰ ਲਓ, ਪਿੱਛੇ ਨੂੰ ਨਾ ਵੀਰੇ। ਇਹਦੇ ਬਾਰੇ ਵੀ ਲੈਂਦੇ ਪੂਰੀ ਜਾਣਕਾਰੀ। ਤੇ ਅਟਰ ਕੁਆਲਿਟੀ ਇਹਦੀ ਵੀ ਸਾਫ ਸੁਥਰੀ ਹੈ ਬਾਈ ਜੀ। ਚੰਗਾ ਪਸ਼ੂ ਬਾਈ ਜੀ, ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ, ਨਿਖੜਵੇਂ ਥਣ ਨੇ ਪੂਰੇ। ਤੇ ਸਭ ਤੋਂ ਵੱਡੀ ਗੱਲ ਹੈ ਬਾਈਆਂ, ਰੇਟ ਜਾਇਜ਼ ਹੈ ਬਾਈ ਜੀ ਬਹੁਤ। ਤੇ ਜਿਹੜੀ ਆਪਾਂ ਪਹਿਲਾਂ ਮੱਝ ਦਿਖਾਈ ਸੀਗੀ, ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ, ਅਟਰ ਕੁਆਲਿਟੀ ਸਾਫ ਸੁਥਰੀ ਹੈ ਜੀ ਪੂਰੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਬਾਈ ਜਿਹੜੀ ਇਹ ਜੇ ਝੋਟੀ ਹੈ, ਕਿਹੜੇ ਸੂਏ ਸੂਣਾ ਇਹਨੇ, ਸੂਈ ਹੈ ਇਹ?
ਇਹ ਲਈ ਹੈ।
ਅੱਛਾ, ਲਈ ਹੈ ਬਾਈ ਜੀ। ਠੀਕ ਹੈ ਬਈ, ਕਿੰਨੇ ਦੀ ਲਈ ਆਪਾਂ ਵੈਸੇ ਇਹ?
ਸਿਮਰਨ, ਓਏ ਕਿੰਨੇ ਦੀ ਲਈ ਹੈ?
ਤੇ ਵੇਚਣੀ ਕਿੰਨੇ ਦੀ ਆਪਾਂ ਯਾਰ?
ਇਹ ਲਈ ਹੈ ਵੀਰੇ।
ਹੈ ਜੀ?
ਇਹ ਲਈ ਹੈ।
ਕਿੰਨੇ ਦੀ ਵੇਚਣੀ? ਠੀਕ ਹੈ ਬਾਈ ਜੀ। ਤੇ ਬਾਈ ਜੀ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਮੋਬਾਈਲ ਨੰਬਰ ਆਪਣਾ ਮੇਰਾ?
ਹਾਂ ਜੀ।
98882।
ਹਾਂਜੀ।
13931।
ਵਪਾਰ ਦਾ ਕੰਮ ਹੈ ਵੀਰੇ ਆਪਣਾ ਜੀ?
ਹਾਂਜੀ, ਉਹ ਵੀਰ ਦਾ ਹੈ ਜੀ।
ਤੇ ਠੀਕ ਹੈ ਬਾਈ ਜੀ। ਤੇ ਮੰਡੀ ਆਹੀ ਲਾਉਂਦੇ ਹੋ ਜੀ?
ਆਹੀ ਮੰਡੀ ਆਉਂਦੇ ਆ।
ਠੀਕ ਹੈ ਬਾਈ ਜੀ।
ਲੈਂਦੇ ਆ ਡੰਗਰ ਜੀ।
ਠੀਕ ਹੈ ਬਾਈ। ਫੋਨ ਕਰਕੇ ਆ ਸਕਦਾ ਮਤਲਬ ਤੁਹਾਨੂੰ ਬੰਦਾ ਜੀ? ਠੀਕ ਹੈ ਬਾਈ ਜੀ। ਤੇ ਹੋਰ ਖੜੀ ਹੈ ਮੱਝ, ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ, ਪੁੱਛਦੇ ਆ ਬਾਈ ਜੀ ਕਿੰਨਾ ਕੁ ਟਾਈਮ ਲੈ ਲੂ ਅਜੇ।
ਇਸ ਤਰ੍ਹਾਂ ਜੀ।
ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ ਜੀ?
ਫਿਰ 12 ਲੈ ਕੇ ਆਏ ਜੀ।
ਕੋਈ ਹੋਇਆ ਸੇਲ?
ਹਾਂ ਜੀ, 6 ਪਸ਼ੂ ਸੇਲ ਹੋ ਗਏ।
ਅੱਛਾ, ਇਹ ਜਿਹੜੀ ਆਪਣੀ ਮੱਝ ਕਿੰਨੇ ਦਿਨ ਲੂ ਬਾਈ ਹਜੇ ਇਹ?
ਹਫ਼ਤਾ ਕੁ ਲੈ ਜੀ।
ਠੀਕ ਹੈ ਬਾਈ, ਕਿਹੜੇ ਸੂਏ ਸੂਣੇ ਨੇ?
ਮੈਂ ਸੂਆ ਨੇ ਤੀਏ ਸੂਆ।
ਅੱਛਾ ਜੀ, ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਹ?
ਪਾਰ ਦਿੰਦੀ ਰਹੀ ਫਿਰ 10 ਕਿਲੋ ਤੋਂ ਕੋਈ ਕਰਦੀ ਐ, ਬਾਹਰ ਵੀ ਕਰਦੀ ਹੈ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਬਾਈ ਆਪਾਂ ਇਹਦਾ ਲੈਣ ਦੇਣਾ ਲਾਸਟ ਜੀ?
ਬਸ ਮੁੱਲ ਤਾਂ 85,000 ਕਰਦੇ ਆ, ਲੈਣ ਦਾ 80 ਦੀ ਕਰਦੇ ਆ।
ਅੱਛਾ ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਆਪਣਾ ਜੀ?
ਹਾਂ ਜੀ।
ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਜੀ?
ਕਰ ਦਾਂਗੇ।
ਹਾਂਜੀ ਵੀਰੇ।
90412 71373।
ਹਾਂਜੀ। ਠੀਕ ਹੈ ਬਾਈ, ਨਾਮ ਕੀ ਵੀਰੇ ਆਪਣਾ ਜੀ?
ਸੁਦਾਗਰ ਹੈ ਜੀ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਵੀਰੇ?
ਧਨੌਰੀ ਜੀ।
ਠੀਕ ਹੈ ਬਾਈ ਜੀ। ਤੇ ਘਰੇ ਹੁੰਦੇ ਬਾਈ ਪਸ਼ੂ?
ਜ਼ਿਲ੍ਹਾ ਹਾਂ ਜੀ, ਹਾਂ।
ਠੀਕ, ਫੋਨ ਕਰਕੇ ਆ ਸਕਦਾ ਮਤਲਬ ਜੀ? ਠੀਕ ਹੈ ਬਾਈ ਜੀ। ਚੰਗਾ ਪਸ਼ੂ ਬਾਈਆਂ ਕੋਲੇ ਜੋੜਾ ਤੇ ਮੋਹਰਾ ਦਾ, ਤੇ ਚੈੱਕ ਪੁੱਛਦੇ ਆ ਬਾਈਆਂ ਕੋਲ ਪੂਰੀ ਜਾਣਕਾਰੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ, ਤੁਸੀਂ ਸੁਣਾਓ ਜੀ।
ਬਾਈ ਇਹ ਦੋ ਝੋਟੀਆਂ ਜਿਹੜੀ ਆ, ਕੀ ਹਿਸਾਬ ਕਿਤਾਬ ਇਹਨਾਂ ਦਾ, ਕਿੰਨਾ ਟਾਈਮ ਤੱਕ ਲਿਆਉਂਗੀਆਂ?
ਇਹ ਭਾਜੀ ਦੁੱਗੀ ਆ, 15 ਦਿਨ ਕੱਚੀ ਆ ਜੀ।
ਅੱਛਾ ਜੀ। ਤੇ ਇਹ ਕਿੰਨੇ?
ਹਾਂਜੀ, ਇਹ ਚੌਗੀ ਆ ਭਾਜੀ, ਇਹਦਾ ਹਫਤਾ ਪਿਆ ਜੀ।
ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਰੇਟ ਕਿੰਨਾ ਕਿੰਨਾ ਰੱਖਿਆ?
ਇਹਦਾ ਬਾਈ ਜੀ 1.5, ਇਹਦਾ 1.25 ਲੱਖ ਮੰਗਦੇ ਜੀ।
ਜੇ ਜੋੜਾ ਲੈਣਾ ਹੋਵੇ ਬਾਈ ਜੀ?
ਜੋੜਾ 2 ਲੱਖ ਦਾ ਦੇ ਦੇਵਾਂਗੇ ਜੀ।
ਦੇ ਦੋਗੇ ਬਾਈ? ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀਆਂ ਬਾਈ ਝੋਟੀਆਂ ਦੋਏ ਤੇ ਚੰਗੀਆਂ ਨੇ ਬਾਈ। ਤੇ ਅਟਰ ਕੁਆਲਿਟੀ ਬਾਈ ਚੰਗੀ ਹੈ ਤੇ ਹਜੇ ਥੋੜੇ ਦਿਨ ਲੈਣਗੀਆਂ ਬਾਈ ਜੀ। ਤੇ ਬਾਕੀ ਬਾਈ ਸਿੰਗਾਂ ਦੀਆਂ ਪੂਰੀਆਂ ਖੁੰਡੀਆਂ ਨੇ ਤੇ ਸਿੰਗਾਂ ਦੇ ਬਾਕੀ ਅਟਰ ਕੁਆਲਿਟੀ ਸਾਫ ਸੁਥਰੀ ਹੈ, ਬਾਕੀ ਨਿਖੜਵੇਂ ਥਣ ਨੇ ਬਾਈ ਜੀ। ਤੇ ਬਾਈ ਜੀ ਆਪਣਾ ਇਲਾਕਾ ਕਿਹੜਾ ਜੀ?
ਆਪਣਾ ਫਗਵਾੜਾ ਏਰੀਆ ਭਾਜੀ।
ਠੀਕ ਹੈ, ਨਾਮ ਕੀ ਪੈ ਜਾਂਦਾ ਵੀਰੇ ਆਪਣਾ?
ਨਾਮ ਮੇਰਾ ਜਿੰਦਰ ਆ ਭਾਜੀ।
ਠੀਕ ਹੈ, ਵਪਾਰ ਦਾ ਕੰਮ ਹੈ ਵੀਰੇ ਆਪਣੇ?
ਹਾਂਜੀ, ਆਪਣਾ ਵਪਾਰ ਦਾ।
ਤੇ ਆਪਾਂ ਪਸ਼ੂ ਲਿਆਉਂਦੇ ਕਿੱਥੋਂ ਵੈਸੇ ਵੀਰੇ?
ਭਾਜੀ ਪਿੰਡਾਂ 'ਚ ਵੀ ਲਈਦਾ, ਮੰਡੀ ਤੋਂ ਵੀ ਲੈ ਕੇ ਵੇਚਦੇ ਭਾਜੀ।
ਠੀਕ ਹੈ ਬਾਈ ਜੀ। ਇਹ ਦੋਵੇਂ ਝੋਟੀਆਂ ਵੈਸੇ ਇੱਧਰੋਂ ਕਿੱਧਰੋਂ ਲੈਂਦੀਆਂ ਵੀਰੇ?
ਇਹ ਭਾਜੀ ਆਪਣੇ ਏਰੀਆ ਦੇ ਆ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ?
ਹਾਂਜੀ ਭਾਜੀ, 99150 ਭਾਜੀ 88503, 9915088503।
ਹਾਂਜੀ ਵੀਰੇ। ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ। ਨਾਮ ਕੀ ਹੈ ਵੀਰੇ ਆਪਣੇ?
ਨਾਮ ਜਿੰਦਰ ਆ ਭਾਜੀ।
ਠੀਕ ਹੈ ਬਾਈ ਜੀ। ਤੇ ਘਰੇ ਪਸ਼ੂ ਹੁੰਦੇ ਨੇ ਬਾਈ ਦੋ ਚਾਰ? ਤੇ ਫੋਨ ਕਰਕੇ ਆ ਸਕਦਾ ਬਾਈ ਜੀ?
ਹਾਂਜੀ ਭਾਜੀ, ਹੁੰਦੇ ਜ਼ਰੂਰ ਭਾਜੀ, ਜ਼ਰੂਰ ਫੋਨ ਕਰ ਲਓ ਪਹਿਲਾਂ ਇੱਕ ਵਾਰ ਜਦੋਂ ਵੀ ਆਉਣਾ ਹੋਵੇ ਭਾਜੀ।
ਠੀਕ ਠੀਕ, ਮਤਲਬ ਇੱਕ ਦੋ ਦਿਨ ਪਹਿਲਾਂ ਬੰਦਾ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂਜੀ, ਓਕੇ ਭਾਜੀ।
ਤੇ ਚੰਗੇ ਪਸ਼ੂ ਨੇ ਬਾਈ ਕੋਲ ਦੋਏ, ਸ਼ਾਨਦਾਰ ਕੁਆਲਿਟੀ ਹੈ। ਤੇ ਬਾਕੀ ਬਾਈ ਜੀ ਮਾਣ ਤਾਣ ਬਾਈ ਕਹਿੰਦੇ ਕਰਨਗੇ ਪੂਰਾ ਤੇ ਰੇਟ ਜਾਇਜ਼ ਹੈ ਬਾਈਆਂ ਦਾ ਜੀ, 2 ਲੱਖ ਰੁਪਏ ਦਾ ਜੋੜਾ। ਚੰਗੇ ਪਸ਼ੂ ਨੇ ਬਾਈ ਜੀ। ਤੇ ਪਸ਼ੂ ਵਾਧੂ ਆਏ ਹੋਏ ਨੇ ਮੰਡੀ 'ਚ। ਤੇ ਬਾਈ ਤੁਹਾਨੂੰ ਹੋਰ ਅੱਗੇ ਇੱਕ ਨਵੀਂ ਝੋਟੀ ਤੇ ਉਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਤੇ ਚੈੱਕ ਕਰੋ ਮੇਰਾ ਵੀਰ, ਤੇ ਅਟਰ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਬਾਈ ਜੀ ਇਹਦੀ। ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਖੁਦ ਆਪ ਵੀ। ਹਾਂਜੀ ਬਾਈ ਜੀ, ਨਮਸਕਾਰ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜਿਹੜੀ ਇਹ ਝੋਟੀ ਹੈ, ਇਹ ਪਹਿਲੇ ਬਿਆਨ ਮੇ ਬਾਈ?
ਪਹਿਲੇ ਬਿਆਂਤ में जी, नीचे कट्टी है।
ਠੀਕ ਹੈ, ਮਗਰ ਕੱਟੀ ਬਾਈ ਜੀ।
हाँ जी।
ਤੇ ਬਾਈ ਕਿਤਨਾ ਦੁੱਧ ਹੈ ਇਸਕੇ ਨੀਚੇ?
दूध ही जी 9 किलो ठंडा तैयार है।
अच्छा पूरा ही।
हाँ जी, काटे का तो लगा।
ठीक है भाई जी। ते मुल्ल कितना मुल्ल रखा होगा भाई इसका?
मोल तो जी 80,000 रुपये मांगा जी।
ਅੱਛਾ, ਲੈਣਾ ਦੇਣਾ ਲਾਸਟ ਕਹਾਂ ਤੱਕ ਛੋੜ ਦੋਗੇ?
पल मौका पर करते हैं जी, सौ खाए कुछ नहीं बनता।
ਅੱਛਾ, ਥੋੜਾ ਬਹੁਤ ਹੋਰ ਕਮ। ਠੀਕ ਹੈ ਬਾਈ ਜੀ।
चार दांत है जी मुंह चार दांत है जी मुंह।
ਅੱਛਾ, ਸਿਰਫ ਚਾਰ ਦੰਦ ਹੈ ਜੀ। ਠੀਕ ਹੈ ਬਾਈ। ਤੇ ਬਾਈ ਹੈ ਕਿਹੜੀ ਸਾਈਡ ਦੀ ਇਹ ਝੋਟੀ?
ये कैथल डिस्ट्रिक्ट की है जी, गुना गांव की।
ਠੀਕ ਹੈ ਬਾਈ ਜੀ।
हाँ जी।
ਤੇ ਮੋਬਾਈਲ ਨੰਬਰ ਕਰ ਦੋਗੇ ਬਾਈ ਸ਼ੇਅਰ?
मोबाइल नंबर है जी 999 60 63 748 जी।
ਹਾਂਜੀ। ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਹਰਿਆਣੇ ਸਾਈਡ ਵੀ ਮੰਡੀ ਲਗਾਉਂਦੇ ਆਪਣੀ?
ਨਾ ਜੀ, ਅੱਜ ਅਸੀਂ ਤਾਂ ਪਹਿਲੀ ਵਾਰ ਆਇਆ ਮੰਡੀ ਦੇਖਣ।
ਪੰਜਾਬ 'ਚ ਇੱਧਰ ਪਹਿਲੀ ਫਸਟ ਟਾਈਮ ਹੈ।
ਹਾਂ, ਪਹਿਲੀ ਵਾਰ ਆਇਆ ਜੀ।
ਤੇ ਹਰਿਆਣੇ 'ਚ ਬਾਈ ਕਿਹੜੀ ਕਿਹੜੀ ਮੰਡੀ ਲਾਉਂਦੇ ਤੁਸੀਂ?
ਹਰਿਆਣੇ ਤੇ ਤਾਂ ਬਈ ਮੰਡੀ ਬਹੁਤ ਲੱਗਦੀਆਂ ਨੇ, ਫਿਰ ਗਏ ਨਹੀਂ ਕਿਸੇ। ਡੱਬਵਾਲੀ ਵੀ ਲੱਗਾ, ਉਕਲਾਣਾ ਮੰਡੀ ਵੀ ਲੱਗਾ, ਗਏ ਨਹੀਂ ਕਭੀ।
ਹਾਂਜੀ। ਅੱਛਾ, ਗਏ ਨਹੀਂ ਵੈਸੇ।
हाँ जी, फर्स्ट टाइम आया, बीरा आ रहा तो उसके साथ मत चढ़ा के ले आए रे।
ਅੱਛਾ, ਫਸਟ ਟਾਈਮ ਆਏ ਹੋ ਬਾਈ। ਠੀਕ ਹੈ ਬਾਈ। ਕੋਈ ਹੋਈ ਸੇਲ?
ना, हाले नहीं हुई ਵੀਰੇ।
ਕਿੱਦਾਂ ਲੱਗਿਆ ਬਾਕੀ ਆ ਕੇ ਤੁਹਾਨੂੰ ਇੱਥੇ?
इधर मंदा है ਵੀਰੇ, मंदा है।
ਇੱਧਰ ਮੰਦਾ ਹੈ? ਠੀਕ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਤੁਹਾਨੂੰ ਸਾਰੀਆਂ ਮੱਝਾਂ ਵੈਸੇ ਉਧਰੋਂ ਲੈ ਕੇ ਆਏ ਆਪਾਂ?
हाँ, ਉਧਰੋਂ लेके आया जी, दो ਮੱਝਾਂ लेके आए हैं।
ਠੀਕ ਹੈ ਬਾਈ ਜੀ। ਠੀਕ ਹੈ ਬਾਈ। ਨਾਮ ਕੀ ਦੱਸਿਆ ਸੀਗਾ ਵੀਰ ਆਪਣਾ?
नाम चरण सिंह है जी।
ਠੀਕ ਹੈ ਬਾਈ, ਧੰਨਵਾਦ ਜੀ।
Thank you ਵੀਰੇ।
ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਝੋਟੀ ਬਾਈ, ਖੋਲ ਕੇ ਦਿਖਾਉਂਗੇ ਇਹਨੂੰ ਜੀ। ਤੇ ਚੰਗਾ ਪਸ਼ੂ ਬਾਈ ਜੀ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਤੇ ਬਾਕੀ ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਤੇ ਬਾਈ ਕੋਲੋਂ ਲੈਣੀ ਆਪਾਂ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਬਾਈ ਹੱਡਾਂ ਪੈਰਾਂ ਦੀ ਖੁੱਲੀ, ਬਾਕੀ ਸਿੰਗਾਂ ਤੋਂ ਪੂਰੀ ਖੁੰਡੀ ਹੈ। ਬਾਕੀ ਬਾਈ ਥਣ ਪੂਰਾ ਨਿਖੜਵਾ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ। ਸ਼ਾਨਦਾਰ ਕੁਆਲਿਟੀ, ਬਲੈਕ ਜੈਡ ਪੂਰੀ ਬਾਈ, ਮੋਹਰਾ ਨਸਲ ਚ ਪੂਰੇ ਗੁਣ ਨੇ। ਚੈੱਕ ਕਰੋ ਬਾਈ ਜੀ ਕੁਆਲਿਟੀ। ਤੇ ਲੈਣੇ ਆ ਬਾਈ ਕੋਲ ਪੂਰੀ ਜਾਣਕਾਰੀ। ਚੰਗਾ ਪਸ਼ੂ ਬਾਈ, ਥਣਾਂ 'ਚ ਦੇਖੋ ਪ੍ਰੋਪਰ ਗੈਪ ਹੈ ਵੀ ਇੰਨੀ ਵਿੱਥ ਤੇ ਪੂਰੇ ਥਣ ਨੇ, ਚਾਰੇ ਥਣ ਬਰਾਬਰ ਨੇ ਬਾਈ ਜੀ ਤੇ ਨਿਖੜਵੇਂ ਥਣ ਨੇ ਬਾਈ ਜੀ। ਤੇ ਪੁੱਛਦੇ ਆ ਬਾਈ ਨੇ ਰੇਟ ਕੀ ਰੱਖਿਆ ਹੈ। ਤੇ ਪੂਰੀ ਸ਼ਾਨਦਾਰ ਝੋਟੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਜੱਲਾ ਨਾਂ ਜੀ।
ਠੀਕ ਹੈ ਬਾਈ ਜੀ। ਕਹਾਂ ਕੇ ਰਹਿਣੇ ਵਾਲੇ ਬਾਈ?
ਰੇੜੇ ਦੇ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਦੋ ਲਏ ਜੀ।
ਕੋਈ ਹੋਇਆ ਸੇਲ?
ਇੱਕ ਦੇ ਦਿੱਤੀ।
ਠੀਕ ਹੈ ਬਾਈ ਜੀ। ਤੇ ਇਹ ਜਿਹੜੀ ਝੋਟੀ ਹੈ, ਦੁੱਧ ਤਾਂ ਕਿੰਨਾ ਕੁ ਥੱਲੇ ਵੀਰੇ ਇਹਦੇ?
ਇਹ ਰਾਤੀ ਸੂਈ ਭਾਜੀ।
ਅੱਛਾ, ਕਿੰਨਾ ਬੋਲਾ ਥੱਲੇ?
ਚਾਰ ਕੋਈ ਬੋਲਾ ਤਾਂ ਹੁਣ 12 11 ਕਿਲੋ ਦਿੱਤਾ ਪਲੂਣ ਨੇ।
ਕਿੰਨਾ ਕਰ ਜੂ ਦੁੱਧ ਵੀਰੇ ਇਹ?
ਦੁੱਧ ਕਰ ਜੂ ਇਹ 13 ਕਿਲੋ ਕਰ ਜੂ।
ਕੱਢ ਜੂ ਰਾਮ ਨਾਲ ਹੀ।
ਹਾਂਜੀ ਕਰ।
ਠੀਕ ਹੈ ਜੀ। ਮਗਰ ਕੀ ਵੀਰੇ ਤੇ?
ਕੱਟੀ ਆ।
ਅੱਛਾ, ਮਗਰ ਬਾਈ ਚੈੱਕ ਕਰੋ, ਮੋਹਰਾ ਨਸਲ ਦੀ ਕੱਟੀ ਹੈ ਬਾਈ ਜੀ।
ਰਾਤੀ 4 ਵਜੇ ਸੂਈ।
ਤੇ ਬਾਈ ਜੀ ਆਪਾਂ ਮਤਲਬ ਵਪਾਰ ਦਾ ਕੰਮ ਕਰਦੇ ਆਪਾਂ, ਕਿੱਥੋਂ ਲਿਆਉਂਦੇ ਪਸ਼ੂ ਵੈਸੇ ਆਪਾਂ, ਕਿਹੜੇ ਇਲਾਕੇ ਚੋਂ?
ਇਹ ਜਦੋਂ ਪਿੰਡਾਂ 'ਚ ਵੀ ਲੈ ਲੈਂਦੇ ਆ, ਦੂਰੋਂ ਮੰਗਾ ਲੈਂਦੇ ਆ ਭਾਜੀ।
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਕਹਿੰਦੇ ਸੀਗੇ ਬਾਈ?
ਇਹਦਾ ਮੁੱਲ 1.5 ਲੱਖ।
ਅੱਛਾ ਜੀ, ਥੋੜਾ ਬਹੁਤਾ ਲਾਸਟ ਕਿੱਥੇ ਤੱਕ ਦੇ ਦੋਗੇ?
ਦੇ ਦੇਣੀ ਜਿੱਦਾਂ ਅਗਲਾ ਕਹੇ ਕਹੂੰਗਾ।
ਠੀਕ ਹੈ ਬਾਈ ਜੀ। ਇੱਕ 40 ਦੀ ਛੱਡ ਦੋਗੇ? ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਅਸੀਂ ਖੰਨੇ, ਸਰਹੰਦ, ਕੁਰਾਲੀ, ਜਗਰਾਵਾਂ ਤੇ ਚਾਹੂ ਮੰਡੀ ਜਾਂਦੇ ਜੀ।
ਠੀਕ ਹੈ ਬਾਈ ਜੀ।
ਹੋਰ ਨਹੀਂ ਗਏ ਕਦੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
ਲਿਖ ਲਓ 98786 20634।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98786 20634।
ਹਾਂਜੀ। ਠੀਕ ਹੈ ਬਾਈ, ਪਿੰਡ ਕਿਹੜਾ ਕਹਿੰਦੇ ਸੀਗੇ ਆਪਣਾ ਜੀ?
ਰਟੇਂਡਾ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਬਾਈ?
ਨਵਾਂ ਸ਼ਹਿਰ।
ਠੀਕ ਹੈ, ਨਵਾਂ ਸ਼ਹਿਰ ਬਾਈ ਜੀ। ਤੇ ਘਰੇ ਪਸ਼ੂ ਹੁੰਦੇ ਬਾਈ ਦੋ ਚਾਰ?
ਹੁੰਦੇ ਆ।
ਤੇ ਕਿਸੇ ਨੇ ਫੋਨ ਕਰਕੇ ਆਉਣਾ ਹੋਵੇ, ਆ ਸਕਦਾ?
ਆ ਜਾਓ ਬਾਈ।
ਠੀਕ ਹੈ ਬਾਈ ਜੀ। ਤੇ ਆਪਣੇ ਕੋਲ ਕਿੰਨੇ ਤੋਂ ਕਿੰਨੀ ਰੇਂਜ ਤੱਕ ਦੀਆਂ ਮੈਸਾਂ ਹੁੰਦੀਆਂ ਲੀਟਰ ਦੇ ਹਿਸਾਬ ਨਾਲ ਜੀ?
2 ਤੱਕ ਵੀ ਆ ਜਾਂਦੀ ਆ।
ਅੱਛਾ ਜੀ।
ਘੱਟ ਵੀ ਆ ਜਾਂਦੀ, ਲੱਖ ਤੋਂ ਵੀ ਅੰਦਰ ਆ ਜਾਂਦੀ ਆ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕੱਲਾ ਮੱਝਾਂ ਦੇ ਕਰਦੇ ਕਿ ਬਾਈ ਆਪਾਂ ਗਾਵਾਂ ਗੂਵਾਂ ਦਾ ਵੀ ਕਰਦੇ ਆ?
ਗਾਂ ਦਾ ਵੀ ਗੱਲ।
ਗਾਂ ਦਾ ਵੀ ਕਰਦੇ ਆ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ ਜੀ।
ਤੇ ਬਾਈ ਕੋਲੇ ਸ਼ਾਨਦਾਰ ਪਸ਼ੂ ਖੜਾ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈ ਮੋਹਰਾ ਨਸਲ ਦੀ। ਬਾਕੀ ਵੀ ਪੂੰਛ ਤੱਕ ਵੀ ਚੈੱਕ ਕਰ ਸਕਦੇ ਹੋ ਤੁਸੀਂ ਜੀ, ਪੂਰੀ ਬਲੈਕ ਹੈ ਤੇ ਪੂਰੀਆਂ ਨਿਸ਼ਾਨੀਆਂ ਬਾਈ ਚੈੱਕ ਕਰੋ। ਤੇ ਚੰਗਾ ਪਸ਼ੂ ਬਾਈ ਜੀ, ਤੇ ਰੇਟ ਬਹੁਤ ਜਾਇਜ਼ ਹੈ ਬਾਈ ਜੀ। ਤੇ ਬਾਈ ਦਾ ਨੰਬਰ ਆਪਾਂ ਪਾਤਾ ਵੀ, ਸ਼ੇਅਰ ਕਰਤਾ ਜੀ, ਤੁਸੀਂ ਕਰ ਸਕਦੇ ਹੋ ਕੰਟੈਕਟ ਜੀ। ਪਸ਼ੂ ਆਏ ਹੋਏ ਨੇ ਅੱਜ ਮੰਡੀ 'ਚ ਤੇ ਤੁਸੀਂ ਵੀ ਆ ਸਕਦੇ ਹੋ ਮੰਡੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਵੀਰੇ ਸਾਰੇ ਵੀਰਾਂ ਦਾ।
ਬੱਲੀ ਵੀ ਤੋਰਾਂ।
ਚੰਗਾ ਪਸ਼ੂ ਬਾਈ ਜੀ।
ਤਾਈ ਵੱਡ ਵੱਡ ਬਹੁਤ ਚੰਗੀ ਹੈ ਗਰੀਬ ਹੱਥ।
ਤੇ ਬਾਈ ਕਿੰਨਾ ਰੇਟ ਰੱਖਿਆ ਪਿਆ ਇਹਦਾ?
ਇਹਦਾ 95,000 ਹੈ ਜੀ।
ਠੀਕ ਹੈ, ਦੁੱਧ
85 ਦੀ ਦੇ ਦਾਂਗੇ ਐਂਡ, ਹਾਂ ਨਾ ਬਸ।
ਕਿੰਨੇ ਦਿਨ ਲੈ ਲੂ ਹਜੇ ਇਹ?
ਬਸ ਦੇਣੇ ਤੇ 5-7 ਦਿਨ ਰਹਿ ਗਏ ਬਸ।
ਕਿੰਨੇ ਕੁ ਦਿਨ ਰਹਿ ਗਏ ਬਾਈ ਇਹਦੇ?
10 ਦਿਨ ਰਹਿ ਗਏ।
ਠੀਕ ਹੈ ਬਾਈ ਜੀ। ਤੇ ਲੈਣ ਦੇਣ ਲਾਸਟ?
ਲਾਸਟ 80 ਦੀ ਘਟਾ 1000 ਛੋਟ।
ਠੀਕ ਹੈ ਬਾਈ। ਤੇ ਮੋਬਾਈਲ ਨੰਬਰ ਬੋਲ ਦੇ ਵੀਰ।
146 35 900।
ਠੀਕ ਹੈ, ਬਹੁਤ ਹੀ ਟੌਪ ਦਾ ਆਫਰ, ਚੰਗਾ ਪਸ਼ੂ ਬਾਈ ਜੀ, ਰੇਟ ਬਹੁਤ ਹੀ ਜਾਇਜ਼ ਰੱਖਤਾ ਬਾਈ ਨੇ ਅੱਜ, ਜਮਾਂ ਹੀ ਦੇਣ ਲੈਣੇ ਰੱਖਤਾ ਬਾਈ ਜੀ।
ਜਮਾਂ ਹੀ ਰੇਟ ਜਾਇਜ਼ ਕਰਤਾ ਸ਼ਾਮ ਦੇ ਵੇਲੇ ਕਰਕੇ।
ਜਿੰਨੇ ਦੀ ਆਈ ਕਹਿੰਦਾ ਉਹਦੇ ਵੀ ਘੱਟੇ ਦੇ ਦੇਣੀ ਆਪਾਂ ਨੇ।
ਘੱਟੇ ਮਿਲਣੀ ਅੱਜ।
ਤੇ ਚੰਗਾ ਪਸ਼ੂ ਬਾਈ ਜੀ। ਪਸ਼ੂ ਆਏ ਹੋਏ ਨੇ ਬਾਈ ਜੀ, ਤੁਸੀਂ ਵੀ ਆ ਸਕਦੇ ਹੋ ਮੰਡੀ ਜੀ ਤੇ ਲੈ ਸਕਦੇ ਹੋ ਪੂਰੀ ਜਾਣਕਾਰੀ ਹੋਏ ਨੇ ਬਾਈ ਜੀ। ਤੇ ਬਾਈ ਦੇਖ ਕੇ ਭੱਜ ਗਿਆ ਥੋੜਾ ਜਿਹਾ ਦੂਰ ਨੂੰ, ਸ਼ਰਮਦਾ ਏ।